ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਸਰਕਾਰ ਦੁਆਰਾ ਚਲਾਈ ਮੁਹਿੰਮ ਦੇ ਤਹਿਤ ਆਪ ਦੀ ਸਰਕਾਰ ਆਪ ਦੇ ਦੁਆਰ ਕੈਂਪ Hoshiarpur ਦੇ ਵਾਰਡ ਨੰਬਰ ਪੰਜ ਅਤੇ ਚੌਂਤੀ ਦਾ ਕੈਂਪ ਆਰਿਆ ਸਮਾਜ ਮੰਦਿਰ ਵਿੱਚ ਲਗਾਇਆ ਗਿਆ।
ਜਗਨਨਾਥ।
ਹਾਂਜੀ ਸਰ, ਕਿਸ ਤਰ੍ਹਾਂ ਲੱਗਿਆ ਜੀ ਇਹ ਉਪਰਾਲਾ?
ਜਿਹੜਾ ਇਹ ਮਾਨ ਸਰਕਾਰ ਨੇ ਜਿਹੜਾ ਪ੍ਰੋਗਰਾਮ ਉਲੀਕੇ ਹੈ ਨਾ ਜੀ, ਪਹਿਲੀ ਸਭ ਤੋਂ ਤਾਂ ਵੱਡੀ ਗੱਲ ਹੈ ਬਿਜਲੀ ਦੇ ਬਿੱਲ।
ਹਾਂਜੀ।
ਨੱਬੇ ਪਰਸੈਂਟ ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ ਜੀ, ਨੱਬੇ ਪਰਸੈਂਟ।
ਹਾਂਜੀ।
ਬਾਕੀ ਜਿਹੜੇ ਆ ਕੈਂਪ, ਮੈਡੀਕਲ ਸਹੂਲਤਾਂ, ਕਲੀਨਿਕ ਖੋਲ੍ਹੇ ਹੈਗੇ ਪਿੰਡਾਂ 'ਚ, ਸ਼ਹਿਰਾਂ 'ਚ, ਉਹਦਾ ਲੋਕਾਂ ਨੂੰ ਪੂਰੀ ਸਹੂਲਤ ਮਿਲ ਰਹੀ ਆ। ਫ੍ਰੀ ਹਸਪੀਟਲ ਜਾਓ, ਤੁਹਾਨੂੰ ਸਿਟੀਜ਼ਨ ਨੂੰ ਕੋਈ ਫੀਸ ਨਹੀਂ ਲੱਗਦੀ, ਕੋਈ ਦਵਾਈ ਦਾ ਪੈਸੇ ਨਹੀਂ, ਦਵਾਈ ਸਾਰੀ ਫ੍ਰੀ ਹਸਪੀਟਲਾਂ ਚੋਂ ਮਿਲਦੀ ਆ।
ਸਰ, ਇਹ ਕੈਂਪ ਲਗਾਇਆ ਗਿਆ ਆਪ ਹੀ ਸਰਕਾਰ ਆਪਕੇ ਦੁਆਰ, ਇਹਦੇ ਵਿੱਚ ਤੁਹਾਨੂੰ ਕੀ ਬੈਨੀਫਿਟ ਮਿਲਿਆ ਜੀ?
ਇਹਦੇ ਵਿੱਚ ਸਰ ਬੈਨੀਫਿਟ ਇਹ ਕਿ ਸਾਨੂੰ ਦਫ਼ਤਰਾਂ 'ਚ ਵੀ ਨਹੀਂ ਜਾਣਾ ਪੈਂਦਾ। ਤੁਹਾਨੂੰ ਜਿੱਥੇ ਕੈਂਪ ਲੱਗਦਾ ਉੱਥੇ ਜਾ ਕੇ ਤੁਸੀਂ ਦਸ ਤੋਂ ਛਿਹੱਤਰ ਤੇ ਟੈਲੀਫੋਨ ਕਰਕੇ ਵੀ ਤੁਸੀਂ ਆਪਣੇ ਘਰ ਸੱਦ ਕੇ ਆਪਣੀ ਸਮੱਸਿਆ ਦੱਸ ਸਕਦੇ, ਉੱਥੇ ਆ ਕੇ ਆ ਜਾਂਦੇ ਆ, ਉਹ ਤੁਹਾਡਾ ਫਾਰਮ ਭਰ ਦਿੰਦੇ ਆ। ਇਹ ਵੀ ਬਹੁਤ ਵੱਡੀ ਸਹੂਲਤ ਆ, ਕਿਤੇ ਜਾਣਾ ਨਹੀਂ ਆਉਣਾ ਪੈਂਦਾ। ਇਹ ਜਿਹੜੇ ਹਾਂਜੀ ਹਾਂਜੀ, ਇੱਕ ਪੈਨਸ਼ਨ ਦਾ ਮੇਰਾ ਕੰਮ ਸੀਗਾ ਜੀ, ਉਹ ਹੋ ਗਿਆ ਜੀ ਸਰ।
ਅੱਜ ਤੁਹਾਡਾ ਇੱਥੇ ਕੰਮ ਸੀਗਾ ਜੀ ਕੋਈ ਜਾਂ? ਹੋ ਗਿਆ ਜੀ ਉਹ?
ਬਾਕੀ ਮਾਹੌਲ ਵਧੀਆ ਹੈ। ਇੱਦਾਂ ਦੇ ਕੈਂਪ ਦੇ ਲੱਗ ਲੋਕਾਂ ਨੂੰ ਸਹੂਲਤ ਇਹੀ ਚਾਹੀਦੀ ਆ, ਧੱਕੇ ਨਾ ਖਾਣੇ ਪੈਣ ਦਫ਼ਤਰਾਂ 'ਚ, ਨੱਠ ਭੱਜ ਨਾ ਕਰਨਾ ਵੀ ਜੇ ਘਰ ਬੈਠੇ ਕੰਮ ਹੋ ਜੇ, ਇਹਦੇ ਨਾਲੋਂ ਵੱਡੀ ਸਹੂਲਤ ਹੋਰ ਨਹੀਂ ਹੋ ਸਕਦੀ।
ਹਾਂਜੀ ਜੀ, ਮੇਰਾ ਨਾਮ ਅਚਿੰਤ ਹੈ ਜੀ। ਮੈਂ ਆਪਣਾ ਇੱਥੇ ਡਰਾਈਵਿੰਗ ਲਾਇਸੈਂਸ ਦਾ ਕੰਮ ਕਰਵਾਉਣ ਆਇਆ ਸੀਗਾ ਤੇ ਮੇਰਾ ਕੰਮ ਹੋ ਗਿਆ ਹੈ ਤੇ ਮੈਂ ਇਹਨਾਂ ਦੇ ਸਾਰੇ ਪ੍ਰੋਸੀਜਰ ਤੋਂ ਬਹੁਤ ਖੁਸ਼ ਹਾਂ। ਇਹ ਪ੍ਰੋਗਰਾਮ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਆਯੋਜਿਤ ਕੀਤਾ ਹੋਇਆ ਹੈ ਤੇ ਸਰਕਾਰ ਦੀ ਜਿਹੜੀ ਪਹਿਲ ਤੇ ਕੰਮ ਹੋ ਰਿਹਾ ਹੈ, ਬਹੁਤ ਹੀ ਵਧੀਆ, ਬਹੁਤ ਹੀ ਤਰੀਕੇ ਨਾਲ ਹੋ ਰਿਹਾ ਹੈ ਤੇ ਸਾਰੇ ਲੋਕਾਂ ਦਾ ਹੱਲ ਜਲਦੀ ਤੋਂ ਜਲਦ ਹੋ ਰਿਹਾ ਵਾ। ਜਿਵੇਂ ਕਿ ਪਹਿਲਾ ਸਿਸਟਮ ਹੁੰਦਾ ਸੀ, ਕਾਫੀ ਕਰਪਟਡ ਹੁੰਦਾ ਸੀ ਤੇ ਕਾਫੀ ਟਾਈਮ ਲੱਗਦਾ ਸੀਗਾ, ਪਰ ਇਹ ਬ- ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ ਹੈ ਤੇ ਮੈਂ ਨਾਲ ਬਹੁਤ ਸੰਤੁਸ਼ਟ ਹਾਂ।
ਇਸ ਤਰ੍ਹਾਂ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਬਸ ਬਹੁਤ ਵਧੀਆ ਤਰੀਕੇ ਨਾਲ ਸਾਰਿਆਂ ਦਾ ਕੰਮ ਹੋ ਰਿਹਾ ਹੈ ਤੇ ਇਦਾਂ ਹੀ ਕੰਮ ਚੱਲਦਾ ਰਹੇ ਅੱਗੇ ਅੱਗੇ ਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਬਹੁਤ ਬਹੁਤ ਫਾਇਦਾ ਹੋਏਗਾ ਇਸ ਤੋਂ। ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਮਿੰਦਰ ਸਿੰਘ, ਬਲਾਕ ਇੰਚਾਰਜ Hoshiarpur ਤੋਂ ਜੀ। ਅੱਜ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅ, ਸਾਡੇ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਹਿਸਾਬ ਨਾਲ ਅ, ਮੁਤਾਬਕ ਅੱਜ ਆਪ ਸਰਕਾਰ ਤੁਹਾਡੇ ਦੁਆਰ ਅੱਜ ਸਾਡੇ ਐਮਐਲਏ BrahmShankarJimpa ਜੀ ਦੇ ਏਰੀਏ ਦੇ ਵਿੱਚ ਅਸੀਂ ਅ, ਕੈਂਪ ਲਗਾ ਰਹੇ ਹਾਂ। ਰੈਗੂਲਰ ਕੈਂਪ ਚੱਲ ਰਹੇ ਨੇ ਔਰ ਲੋਕੀ ਇੱਥੇ ਬੜੀ ਵੱਡੀ ਗਿਣਤੀ ਦੇ ਵਿੱਚ ਆ ਕੇ ਆਪਣੇ ਸਾਰੇ ਕੰਮ ਕਰਵਾ ਰਹੇ ਨੇ।
ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਤਕਰੀਬਨ ਕਾਫੀ ਲੋਕ ਸਾਡੇ ਕੰਮ ਕਰਵਾ ਕੇ ਜਾ ਚੁੱਕੇ ਨੇ ਔਰ ਕਾਫੀ ਹੱਲੇ ਵੀ ਪੈਂਡਿੰਗ ਨੇ, ਜਿਨ੍ਹਾਂ ਦੇ ਡਾਕੂਮੈਂਟਸ ਦੇਖੇ ਜਾਂਦੇ ਆ ਵੀ ਜਿਨ੍ਹਾਂ ਦੇ ਡਾਕੂਮੈਂਟ ਸਹੀ ਹੈਗੇ, ਉਹਨਾਂ ਦੇ ਕੰਮ ਉਸ ਵੇਲੇ ਕੀਤੇ ਜਾਂਦੇ ਨੇ ਤੇ ਜਿਨ੍ਹਾਂ ਦੀ ਕੋਈ ਕਮੀ ਪੇਸ਼ੀ ਡਾਕੂਮੈਂਟਸ ਆਉਂਦੀ ਹੈ, ਉਹਨਾਂ ਨੂੰ ਦੁਬਾਰਾ ਅਸੀਂ ਬੁਲਾਉਂਦੇ ਆ ਤੇ ਉਹਨਾਂ ਦੇ ਤ- ਪੂਰੀ ਤਸੱਲੀ ਦੇ ਨਾਲ ਉਹਨਾਂ ਦੇ ਕੰਮ ਕਰਵਾਏ ਜਾ ਰਹੇ ਨੇ। ਧੰਨਵਾਦ ਜੀ।
ਤੇ ਸਰ, ਅੱਜ ਕਿੰਨੇ ਕੁ ਜਣੇ ਇੱਥੋਂ ਕੰਮ ਕਰਾ ਕੇ ਜਾ ਚੁੱਕੇ ਆ?
ਤਕਰੀਬਨ ਢਾਈ ਤਿੰਨ ਸੌ ਬੰਦੇ ਅ, ਕੰਮ ਕਰਵਾ ਕੇ ਜਾ ਚੁੱਕੇ ਨੇ ਆਪਣੇ ਔਰ ਹਾਲੇ ਵੀ ਦੇਖੋ ਤੁਹਾਡੇ ਸਾਹਮਣੇ ਕਾਫੀ ਰਸ਼ ਪਿਆ ਹੋਇਆ ਲੋਕਾਂ ਦਾ ਔਰ ਸਾਰੇ ਬਹੁਤ ਖੁਸ਼ ਨੇ ਇਸ ਚੀਜ਼ ਤੋਂ ਕਿ ਇੱਕੋ ਛੱਤ ਦੇ ਥੱਲੇ ਸਾਰੇ ਕੰਮ ਹੋ ਰਹੇ ਨੇ।
ਸਰ, ਇਹਦੇ ਵਿੱਚ ਕਿਹੜੇ ਕਿਹੜੇ ਡਿਪਾਰਟਮੈਂਟ ਇਸ ਵੇਲੇ ਜਿਹੜੇ ਹਾਜ਼ਰ ਹਨ?
ਡਿਪਾਰਟਮੈਂਟ ਦੇਖੋ ਜੀ, ਇੱਥੇ ਰੋਡਵੇਜ਼ ਹੈਲਥ ਡਿਪਾਰਟਮੈਂਟ ਹੈ, ਪੁਲਿਸ ਡਿਪਾਰਟਮੈਂਟ ਆ ਵਿਭਾਗ ਹੈਗਾ ਹੈ, ਬਿਜਲੀ ਬੋਰਡ ਵਾਲੇ ਨੇ, ਠੀਕ ਹੈ ਜੀ, ਕਮੇਟੀ ਵਾਲੇ ਨੇ ਤੇ ਸੇਵਾ ਕੇਂਦਰ ਵਾਲੇ ਸਟਾਫ ਬੈਠੇ ਔਰ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰਸ ਵਗੈਰਾ ਲੱਗੇ ਹੋਏ ਨੇ ਲੋਕ ਸੇਵਾ ਦੇ ਵਿੱਚ ਔਰ ਬੜੀ ਤਨਦੇਹੀ ਨਾਲ ਸਾਰੇ ਆਪਣੀ ਸਰਵਿਸ ਨੂੰ ਨਿਭਾ ਰਹੇ ਨੇ ਜੀ।